ਬੱਲੇ ਬੱਲੇ ਕਿ ਛੜਿਆਂ ਦੇ ਅੱਗ ਨੂੰ ਗਈ, ਬੱਲੇ ਬੱਲੇ ਕਿ ਛੜਿਆਂ ਦੇ ਅੱਗ ਨੂੰ ਗਈ, ਉਹਨਾਂ ਚੱਪਣੀ ਵਗਾ ਕੇ ਮਾਰੀ ਕਿ ਛੜਿਆਂ ਦੇ ਅੱਗ ਨੂੰ ਗਈ, ਉਹਨਾਂ ਚੱਪਣੀ ਵਗਾ ਕੇ ਮਾਰੀ ਕਿ ਛੜਿਆਂ ਦੇ ਅੱਗ ਨੂੰ ਗਈ। ਬੱਲੇ ਬੱਲੇ ਬਈ ਛੜਿਆਂ ਦੀ ਜੂਨ ਬੁਰੀ, ਬੱਲੇ ਬੱਲੇ ਬਈ ਛੜਿਆਂ ਦੀ ਜੂਨ ਬੁਰੀ, ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ, ਛੜਿਆਂ ਦੀ ਜੂਨ ਬੁਰੀ, ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ, ਬਈ ਛੜਿਆਂ ਦੀ ਜੂਨ ਬੁਰੀ। ਬੱਲੇ ਬੱਲੇ ਭਾਬੀ ਛੜਿਆਂ ਦੀ, ਬੱਲੇ ਬੱਲੇ ਬਈ ਭਾਬੀ ਛੜਿਆਂ ਦੀ, ਨਿੱਤ ਲੜਦੀ ਸਿਖਰ ਦੁਪਹਿਰੇ ਬਈ ਭਾਬੀ ਛੜਿਆਂ ਦੀ। ਬੱਲੇ ਬੱਲੇ ਵੀ ਪਲੰਘਾ ਛੜਿਆਂ ਦਾ, ਬੱਲੇ ਬੱਲੇ ਬਈ ਪਲੰਘਾ ਛੜਿਆਂ ਦਾ, ਉਹਦੀ ਕਾਲੀ ਨੀ ਟਾਹਲੀ ਦੇ ਪਾਵੇ ਪਲੰਘਾ ਛੜਿਆਂ ਦਾ, ਉਹਦੀ ਕਾਲੀ ਨੀ ਟਾਹਲੀ ਦੇ ਪਾਵੇ ਬਈ ਪਲੰਘਾ ਛੜਿਆਂ ਦਾ। ਬੱਲੇ ਬੱਲੇ ਬਈ ਵਿਹੜੇ ਛੜਿਆਂ ਦੇ, ਬੱਲੇ ਬੱਲੇ ਬਈ ਵਿਹੜੇ ਛੜਿਆਂ ਦੇ, ਕਿਹੜੀ ਨਿੰਮ ਨੂੰ ਲੱਗਣ ਪਤਾਸੇ ਬਈ ਵਿਹੜੇ ਛੜਿਆਂ ਦੇ, ਕੌੜੀ ਨਿੰਮ ਨੂੰ ਲੱਗਣ ਪਤਾਸੇ ਬਈ ਵਿਹੜੇ ਛੜਿਆਂ ਦੇ। ਬੱਲੇ ਬੱਲੇ ਬਈ ਪੰਜ ਸੱਤ ਹੋਣ ਰੰਡੀਆਂ, ਬੱਲੇ ਬੱਲੇ ਬਈ ਪੰਜ ਸੱਤ ਹੋਣ ਰੰਡੀਆਂ, ਕਿਤੇ ਸਾਡੇ ਵੀ ਚੁੱਲ੍ਹੇ ਅੱਗ ਬਲ ਜਾਏ ਬਈ ਪੰਜ ਸੱਤ ਹੋਣ ਰੰਡੀਆਂ, ਕਿਤੇ ਸਾਡੇ ਵੀ ਚੁੱਲ੍ਹੇ ਅੱਗ ਬਲ ਜਾਏ ਬਈ ਪੰਜ ਸੱਤ ਹੋਣ ਰੰਡੀਆਂ। ਬੱਲੇ ਬੱਲੇ ਮਰ ਜਾਓ ਵੇ ਛੜਿਓ, ਬੱਲੇ ਬੱਲੇ ਹੈ ਮਰ ਜਾਓ ਵੇ ਛੜਿਓ, ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ, ਮਰ ਜਾਓ ਵੇ ਛੜਿਓ, ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ, ਮਰ ਜਾਓ ਵੇ ਛੜਿਓ। ਛੜਾ ਬੈਠ ਕੇ ਚੁੱਲ੍ਹੇ ਦੇ ਅੱਗੇ ਰੋਵੇ, ਛੜਿਆਂ ਦੀ ਅੱਗ ਨਾ ਬਲੇ, ਛੜਾ ਬੈਠ ਕੇ ਚੁੱਲ੍ਹੇ ਦੇ ਅੱਗੇ ਰੋਵੇ, ਛੜਿਆਂ ਦੀ ਅੱਗ ਨਾ ਬਲੇ, ਛੜਾ ਬੈਠ ਕੇ ਚੁੱਲ੍ਹੇ ਦੇ ਅੱਗੇ ਰੋਵੇ, ਛੜਿਆਂ ਦੀ ਅੱਗ ਨਾ ਬਲੇ। ਬੱਲੇ ਬੱਲੇ ਵਿਛੜਿਆਂ ਦੀ ਮਾਂ ਰੋਵੇ, ਬੱਲੇ ਬੱਲੇ ਵਿਛੜਿਆਂ ਦੀ ਮਾਂ ਰੋਵੇ, ਪੁੱਤ ਭਾਗ ਨਾ ਨੂੰਹਾਂ ਦੇ ਕੀਤੇ, ਵਿਛੜਿਆਂ ਦੀ ਮਾਂ ਰੋਵੇ, ਪੁੱਤ ਭਾਗ ਨਾ ਨੂੰਹਾਂ ਦੇ ਕੀਤੇ, ਵਿਛੜਿਆਂ ਦੀ ਮਾਂ ਰੋਵੇ। ਬੱਲੇ ਬੱਲੇ ਨੀ ਗਹਿਣਾ ਛੜਿਆਂ ਦਾ, ਬੱਲੇ ਬੱਲੇ ਨੀ ਗਹਿਣਾ ਛੜਿਆਂ ਦਾ, ਇੱਕ ਸ਼ੀਸ਼ਾ ਤੇ ਮੋਚਨਾ ਦੋਵੇਂ ਗਹਿਣਾ ਛੜਿਆਂ ਦਾ, ਇੱਕ ਸ਼ੀਸ਼ਾ ਤੇ ਮੋਚਨਾ ਦੋਵੇਂ ਗਹਿਣਾ ਛੜਿਆਂ ਦਾ। ਬੱਲੇ ਬੱਲੇ ਨੀ ਤੌੜੀ ਛੜਿਆਂ ਦੀ, ਬੱਲੇ ਬੱਲੇ ਨੀ ਤੌੜੀ ਛੜਿਆਂ ਦੀ, ਨਿੱਤ ਲੱਗਦੇ ਤੇਲ ਦੇ ਤੜਕੇ, ਨੀ ਤੌੜੀ ਛੜਿਆਂ ਦੀ, ਨਿੱਤ ਲੱਗਦੇ ਤੇਲ ਦੇ ਤੜਕੇ, ਨੀ ਤੌੜੀ ਛੜਿਆਂ ਦੀ। ਬੱਲੇ ਬੱਲੇ ਨੀ ਰੰਨਾਂ ਵਾਲੇ ਭੁੱਖੇ ਮਰਦੇ, ਬੱਲੇ ਬੱਲੇ ਨੀ ਰੰਨਾਂ ਵਾਲੇ ਭੁੱਖੇ ਮਰਦੇ, ਛੜਾ ਤਲ ਕੇ ਪਰੌਂਠੇ ਖਾਵੇ, ਨੀ ਰੰਨਾਂ ਵਾਲੇ ਭੁੱਖੇ ਮਰਦੇ, ਛੜਾ ਤਲ ਕੇ ਪਰੌਂਠੇ ਖਾਵੇ, ਨੀ ਰੰਨਾਂ ਵਾਲੇ ਭੁੱਖੇ ਮਰਦੇ।